ਬਸ ਸਹੀ ਆ।
ਲਿਖਾਈ ਥੋੜੀ ਆਪੋ ਉਹਦੀ ਆ, ਬਾਕੀ ਮੇਰੀ ਦਲਾਲੀ 400 ਹੈਗੀ ਨਾ ਚ।
ਆਪਣੀਆਂ ਕੋਈ ਖਰੀਦੀਆਂ ਨਹੀਂ, ਆਪਣੀਆਂ ਘਰ ਦੀਆਂ। ਇਹਨਾਂ ਦਾ 12,000 ਆ।
ਦੋਵਾਂ ਦਾ। ਥਣ ਥੁਣ ਦਿਖਾ ਇਹਨਾਂ ਦੇ, ਥਣ ਤਾਂ ਦਿਖਾ ਚੱਕ ਕੇ ਲੱਤਾਂ। ਦੂਈ ਦਾ ਵੀ ਠੀਕ ਹੈ। ਹਾਂ, ਕੈ ਰੁਪਈਏ ਨੇ?
ਮੇਰੀਆਂ ਹੈਗੀਆਂ, ਲੈ ਜਾ।
7000 ਦੀਆਂ ਦਿਓ ਜੀ ਦੋਏ।
ਦੋਨੇ?
ਹਾਂ।
ਸੱਤ ਦੀਆਂ ਨਹੀਂ, ਸੱਤ।
ਫਿਰ 12 ਦੀਆਂ ਵੀ ਨਹੀਂ, ਮੈਨੂੰ ਇੱਕੋ ਹੀ ਦੱਸ ਦੇ ਵੀ ਇੰਨੇ ਦੇ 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 ਰਾਜੂ।
ਕਿੰਨੇ ਦੀਆਂ?
ਹੋਰ 1000 ਘੱਟ ਦੇ ਦੇ।
ਸਹੀ ਲਾਈਨ ਤੇ ਆ।
ਬਸ ਸਹੀ ਆ।
ਲਿਖਾਈ ਥੋੜੀ ਆਪੋ ਉਹਦੀ ਆ, ਬਾਕੀ ਮੇਰੀ ਦਲਾਲੀ 400 ਹੈਗੀ ਨਾ ਚ।
ਆਪਣੀਆਂ ਕੋਈ ਖਰੀਦੀਆਂ ਨਹੀਂ, ਆਪਣੀਆਂ ਘਰ ਦੀਆਂ ਬੱਕਰੀਆਂ ਹੋਈਆਂ।
ਮੈਨੂੰ ਪਤਾ ਹੈ।
ਹਾਂ,
ਚੱਲ 10,000 ਦੇ ਡਾਕਟਰ ਸਾਹਿਬ, 10,000 ਲਓ ਜੀ ਬਸ।
ਦੇਖ ਕੇ ਤਾਂ ਆਇਆ ਤੂੰ, ਮਾਲ ਉੱਥੇ ਆਉਂਦਾ ਹੁੰਦਾ ਸੀ ਸਾਡਾ। ਨਹੀਂ ਨਹੀਂ,
ਕੱਚਾ ਕੰਮ ਨਹੀਂ ਕਰਿਆ ਤੇਰਾ, ਕੱਚਾ ਕੰਮ ਨਹੀਂ ਕਰਿਆ ਮੈਨੇ।
ਨਹੀਂ,
ਅੱਛਾ ਜੀ।
ਚਲੋ ਫੇਰ ਛੱਡ।
ਬਸ 10.5 ਚ ਹੋ ਗਈਆਂ, 10.5 ਚ।
ਨਹੀਂ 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 ਨਹੀਂ, ਆਪਾਂ 10 ਤੋਂ ਵੱਧ ਦੇਣੀ ਨਹੀਂ। ਜੇ ਮਨ ਹੈਗਾ ਤਾਂ ਠੀਕ ਹੈ, ਕੋਈ ਗੱਲ ਨਹੀਂ, ਰਹਿਣ ਦੋ, ਛੱਡੋ, ਕੋਈ ਗੱਲ ਨਹੀਂ, ਰਹਿਣ ਦੋ।
ਦੋ ਪੱਠਾ ਪਾ।
ਐ ਚਲੋ ਕਿਉਂ ਖਾਣਾ ਮੇਰਾ ਕੁੱਕੜਾ ਹੋਈ।
ਰਹਿਣ ਦੇ, ਆਪਣੀਆਂ ਕਿਹੜਾ ਛੱਟੀਆਂ ਮੈਂ ਘਰ ਦੀਆਂ ਮੇਮਣੀਆਂ, ਘਰ ਦੀਆਂ ਮੇਮਣੀਆਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ। ਆਪਾਂ ਕਿਹੜਾ ਕਹਿੰਦੇ, ਘਰ ਦੀਆਂ ਹੀ ਹੁੰਦੀਆਂ ਜੀ, ਆਪਣੀਆਂ ਕਿਹੜਾ ਕਿਸੇ ਦੀਆਂ।
200 ਤੇ 10 ਦੀਆਂ ਦਿੰਨਾ, ਫੜ ਪੈਸੇ ਫੜਾ, ਬਸ ਫੜ ਲੈ।
ਨਹੀਂ ਨਹੀਂ ਨਹੀਂ, ਪੂਰੇ 10.5 ਦੀਆਂ ਦਊਗਾ,
ਲੈ ਜਾਓ ਯਾਰ, ਕੀ
ਖੋਲ
ਜਾਣੀਆਂ ਲੈ ਜਾ।
200 300 ਪਿੱਛੇ ਛੱਡ।
ਖੋਲ ਖੋਲ ਬੱਬੂ,
200 300 ਪਿੱਛੇ ਉਹ ਵੀ ਰੱਖ ਰਿਹਾ।
ਉਹਨਾਂ ਹੁਣ 11 ਕਹਿੰਦੇ, ਤੁਹਾਨੂੰ 10.5 ਕਹਿੰਦਾ।
ਖੋਲ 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 ਖੋਲ। ਸਾਫ ਨੇ ਪੱਠਾਂ, ਪੱਠਾਂ ਸਾਫ ਨੇ,
ਪੱਠਾਂ ਵਧੀਆ ਨੇ।
ਔਰ ਆ ਪੱਠਾ ਦਿਖਾ ਦਿਓ।
ਨਹੀਂ ਸਾਫ ਨੇ। ਆਪਾਂ ਤਾਂ ਲੈਣੀਆਂ ਹੀ ਲੈਣੀਆਂ ਨੇ, ਮਾੜੀ ਜੀ ਪਿੱਛੇ ਕਿਉਂ ਖੜੀ ਹੁਣ? 10 20 ਨਾਲ ਇਕੱਠੇ ਕਰ ਲੈਣੇ ਨੇ। ਲਓ ਜੀ ਬਾਬਾ ਜੀ,
ਹੈ।
2 3 4 5 6 7 8 9 10, 10.5, 400 ਮੇਰਾ ਦਲਾਲੀ ਦੇ ਦੇ। ਆ ਫਿਰ 100 ਦਾ ਨੋਟ। ਕੋਈ ਨਹੀਂ, ਕਰਦੇ ਆ, ਸਭ ਦੇ ਕਰਾਂਗੇ ਬਾਈ, ਕੋਈ ਨਹੀਂ ਬਾਈ, ਸਭ ਦੇ ਹੀ ਕਰਾਂਗੇ। ਹਾਂ ਖੋਲੋ ਜੀ। ਹੈ ਬਾਬਾ, ਲਿਖਾਈ ਕਰਾ। ਚੱਲ ਬਾਬਾ ਆ ਜਾ, ਖੋਲ ਕੇ ਲਿਆ, ਆ ਜਾ।
ਚਲੋ।
ਆਪੋ ਦੀ ਲਿਖਾਈ ਕਰਾਓ। ਚਲੋ ਹਾਂ, ਕੀ ਮੰਗਦਾ ਦੋਵਾਂ ਦਾ?
ਤੇ
ਦੱਸ ਦੱਸ।
19,000।
ਇਹ 19 ਵਾਲਾ ਨਹੀਂ ਹੈਗਾ ਗਾਹਕ, ਇਹਨੇ ਲੰਬਾ ਚੱਲਣਾ ਕਈ ਸਾਲ।
ਕਿੰਨੇ ਵਾਲੇ ਆ? ਦੱਸੋ ਦੱਸੋ।
ਹੂੰ
ਮਾੜਾ ਗਾਂਹ ਹੋ ਜਾ,
ਦੱਸਾਂ, ਦੇਖੇ ਜਿਹੀਆਂ ਇਹ ਬੜੀਆਂ ਨੇ, ਜਿਹੀਆਂ ਇਹ ਬੜੀਆਂ ਨੇ, ਬੜਾ ਮੁੱਲ ਕਰਾਂਗੇ।
ਇੱਧਰ ਨੂੰ ਕਰ, ਪਰਲੇ ਪਾਸੇ ਖੜ।
ਪਹਿਲਾਂ ਥਣ ਦਿਖਾ। ਕਿਉਂ ਜੀ, ਪਾਸ ਕਰੀਏ? ਹਾਂ ਠੀਕ ਹੈ, ਦੂਈ ਠੀਕ ਹੈ, ਠੀਕ ਹੈ, ਪਾਸ ਹੈ। ਪੂਰਾ ਇੱਕ ਚ ਨਿਬੇੜ ਦਿਆਂ, ਪੂਰਾ 13,000 ਦਿੰਦੇ ਆ ਬਸ।
ਲੈਣੇ ਬਾਈ, ਲੈਣੇ, ਮੈਂ ਜਾਣਾ।
ਜਾਂ ਫੜਨੀ ਆ ਯਾਰ, 15.5 ਦੀਆਂ ਫੜ ਲੈ।
ਚਲ ਰਹਿਣ ਦੋ, ਚਲੋ ਆ ਜਾਓ, ਚੱਲੀਏ ਬਾਈ, ਆ ਚੱਕੀਏ।
ਬਿਲਕੁਲ ਨਹੀਂ ਕੱਚੀ ਗੱਲ ਕਰਦਾ, ਬਾਕੀ 400 ਮੇਰਾ ਦਲਾਲੀ ਵੀ ਲਊ ਮੈਂ,
ਦੇਖ ਲੈ,
ਚਲੋ ਰਹਿਣ ਦੋ,
ਪਿੱਛੋਂ ਨਹੀਂ ਦਿੰਦੇ ਲੋਕ।
ਦੇਖ ਲੈ।
ਚਲੋ ਚਲੋ। ਆ ਖੋਲੀ ਬਾਬੀ, ਆਓ ਜੀ ਆਓ।
ਬੋਲ ਬੋਲ ਬੋਲ।
ਹਾਂ 13
13
ਨਹੀਂ ਦੇਣੀਆਂ,
13।
13 ਬਸ ਆ ਚਲੀਏ ਬਾਬਾ, ਆ ਜਾ ਲਿਖਿਆ।
ਮੈਂ ਨਹੀਂ ਮੰਗ ਬਾਅਦ ਚੱਲਣਾ ਦੇਣਾ। ਕਿੱਡੇ ਕਿੱਡੇ ਗਾਹਕ ਹੋ, ਹੈਗਾ ਆਰਡਰ ਤੁਹਾਡੇ ਲਈ?
ਨਹੀਂ ਹੈ।
8 ਲੱਖ ਦਾ ਮੇਰੇ ਲਈ ਆਰਡਰ ਹੈ।
ਜਾਂ 14.5 ਦੀਆਂ ਫੜ ਲੈ।
8
ਤੇਰਾ ਲੈਣਾ,
ਲੰਬੇ ਕੰਮ ਚੱਲਣ ਵਾਸਤੇ ਸੇ ਫਾਰਮ ਪਵਾਏ ਨੇ।
ਜੇ ਤਾਂ ਤੇਰਾ ਲੈਣਾ ਤੇਰਾ ਮਨ ਹੈਗਾ ਤਾਂ ਪੈਸੇ ਲੈ ਲਾ।
ਹਾਂ, ਲਿਆਓ। ਐ 500 ਦੀਆਂ ਚੂੜੀਆਂ ਆ ਜਾ ਚੱਕ।
ਉਧਰ ਹੋ ਕੇ ਖੜ ਜਾ।
2 3 4 5 6 7 8 9 10 11 12
ਆਵੇ ਲੱਖ ਲੰਘ ਗਿਆ ਅੱਜ।
13। ਠੀਕ ਹੈ, 400 ਮੈਨੂੰ ਦੇ ਦੋ। ਉਹ ਮੈਂ ਹੀ ਦੇਊਂ ਤੈਨੂੰ ਪੈਸੇ ਖੁੱਲੇ ਖੁੱਲੇ, ਤੈਨੂੰ ਮੈਂ ਦਊਂਗਾ ਭਾਈ। ਇਹ ਆ ਚੱਕ।
ਚਲ ਆਪਾਂ ਚੱਲੀਏ ਰਾਜੂ, ਮੈਂ ਲੇਟ ਹੋ ਜਾਣਾ।
ਚਲੋ ਖੋਲੋ ਜੀ, ਲਿਖਿਆ ਚੱਲ ਆ ਜਾ।
ਆ ਜਾ ਵੀ ਮੇਰੇ ਵੀਰ ਆਓ।
ਉਹ ਮੁੰਡਾ ਪਰਚੀ ਵਾਲਾ ਆ ਜਾਂਦਾ ਮੈਂ
ਉਹ ਤੂੰ ਲਿਖਾ ਚੱਲ।
ਤੇ ਮੈਂ ਜਾਣਾ ਯਾਰ, ਮੈਂ ਵਾਪਸ
ਆਪਾਂ ਪਰਚੀ ਬਣਾ ਕੇ
ਓਏ
ਜਾਣਾ।
ਕੋਈ ਗੱਲ ਨਹੀਂ ਵੀਰੇ, ਮੇਰੀ ਗੱਲ ਤਾਂ ਸੁਣ।
ਪਿੱਛੇ ਡੈਥ ਹੋ ਗਈ ਕਿਸੇ ਬੰਦੇ ਦੀ ਰਿਸ਼ਤੇਦਾਰੀ 'ਚ।
ਉਹ ਮੁੰਡਾ ਪਰਚੀ ਇੱਥੇ ਮੁੰਡਾ ਮੈਂ ਲਾਉਂਦਾ, ਉਹ ਸੱਦ ਲੈਂਦਾ ਪਰਚੀ ਤਾਂ। ਹੁਣ ਪਰਚੀ ਬਣਾ ਕੇ ਲਿਖਾਉਣੀਆਂ ਨਹੀਂ, ਗਾਹਾਂ ਵੀ ਲਿਖਾਉਣੀਆਂ ਮੈਂ।
ਕਰੋ ਮੇਰਾ ਵੀਰ ਕਰੋ, ਆਪਾਂ ਤਾਂ ਕਹਿੰਦਾ ਮੈਂ ਤਾਂ ਜਾਣਾ ਵੀਰ।
ਲੱਗਾ ਰਹਾਂ।
ਚੱਲ ਚੱਲ ਆ ਦੁਨੀਆ ਖੋਲ ਬਾਬੇ।
ਆ ਜਾ।
ਇਹਨੂੰ ਫੜਾ ਦੇ ਉਹਨੂੰ।